ਕਿ ਕਿਸੇ ਨੇ ਬਿਆਨ ਦਿੱਤਾ ਵੀ ਉਹ ਹਰੀ ਜਿਹੜਾ ਹਰ ਮੰਦਰ ਹੈ ਉਹਦੇ ਵਿੱਚ ਅਸੀਂ ਆਪਣੀ ਪੂਜਾ ਕਰਾਂਗੇ ਅਭਿਸ਼ੇਕ ਕਰਾਂਗੇ ਜਲਦੀ ਮੰਦਰ ਬਣਾਵਾਂਗੇ ਮੈਂ ਕਹਿੰਦਾ ਕੋਈ ਗੱਲ ਨਹੀਂ ਵੱਡੇ ਵੀ ਰਾਜਾ ਕੋਈ ਗੱਲ ਨਹੀਂ ਆਪਾਂ ਕਿਹੜਾ ਕਹਿੰਦੇ ਆਓ ਜੀ ਸਦਕੇ ਆਓ ਪਰ ਇੱਕ ਗੱਲ ਯਾਦ ਰੱਖੀ ਇੱਥੇ ਤੇ ਤੁਹਾਡੀ ਇੰਦਰਾ ਮਾਂ ਨੂੰ ਅਸੀਂ ਗੱਡੀ ਚੜ੍ਹਿਆ ਉਹਨੂੰ ਨੇ ਪੈਰ ਪਾਣ ਦਿੱਤਾ ਅੰਦਰ ਉਹ ਇੱਥੇ ਤੇ ਲੱਖਾਂ ਦੀ ਫੌਜ ਆ ਗਈ ਉਹ ਅਸੀਂ ਤੇ ਉਹਨੂੰ ਗੋਲੀਆਂ ਨਾਲ ਪੁੰਨ ਪੁੰਨ ਮਾਰਿਆ ਉਹ ਇੱਥੇ ਤੇ ਬਿੰਤਾ 부ੱਜਣ ਅਸੀਂ ਚੰਡੀਗੜ੍ਹ ਜਾ ਕੇ ਬੰਬ ਦੇ ਨਾਲ ਠੋਕਿਆ ਉਹ ਬਗੇਸ਼ਰ ਵਾਲਿਆ ਬਾਬਿਆ ਅੱਜ ਨੋਟ ਕਰ ਲੈ ਤੇਰੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਹੈ ਟਕਰਾਂਗੇ ਤੈਨੂੰ ਵੀ ਭਾਵੇਂ ਕਿੱਦਾਂ ਤੈਨੂੰ ਗੱਡੀ ਜਿਦਾ ਇਹ ਚੜਾਵਾਂਗੇ ਜ਼ਰੂਰ ਤੈਨੂੰ ਆਹ ਤੇ ਸਹੀ ਤੂੰ ਆਹ ਤੇ ਸਹੀ ਤੂੰ ਵਰ ਤੇ ਸਹੀ ਮੂਤ ਕਰ ਹਰਮੰਦਰ ਸਾਹਿਬ ਨੂੰ ਮੈਂ ਆਪਣੇ ਪਿਆਰੇ ਪੁੱਤ ਨੂੰ ਓਏ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਵੜਨਾ ਦੂਰ ਦੀ ਗੱਲ ਓ ਬਗੇਸ਼ਰ ਤਾਂ ਅਮਲੇ ਬਾਬਿਆ ਜੇ ਤੈਨੂੰ ਪੰਜਾਬੀ ਸਮਝ ਆਉਂਦੀ ਹੈ ਮੈਂ ਕਹਿੰਨਾ ਤੂੰ ਅੰਮ੍ਰਿਤਸਰ ਸਾਹਿਬ ਵੜ ਕੇ ਵਿਖਾ ਦੇ ਚਲ ਛੱਡ ਅੰਮ੍ਰਿਤਸਰ ਸਾਹਿਬ ਤੂੰ ਪੰਜਾਬ ਵੜ ਕੇ ਵਿਖਾ ਦੇ ਬੋਲੇ ਹਰਮੰਦਰ ਸੁਬਾਨ ਅੱਲਾਹ ਉੱਥੇ ਵੜਨਾ ਇਹਨਾਂ ਨੇ ਉੱਥੇ ਵੜਨਾ ਹੈ ਉਹ ਸੀ ਤੇਰਾ ਗਰਬਚਨ ਨਿਰੰਕਾਰੀ ਸਾਧ ਉਹ ਦਹਾ ਉਥੇ ਘਰ ਜਾ ਕੇ ਉਹਦੇ ਠੋਕਿਆ ਕੌਣ ਹੋ ਤੁਸੀਂ